ਜੀ ਸਭ ਤੋਂ ਵੱਡੀ ਤੇ ਡਰਾਉਣੀ ਖਬਰ ਹੈ ਪੰਜਾਬ ਲਈ ਕਿਉਂਕਿ ਭਾਖੜਾ ਡੈਮ ਜਿਹੜਾ ਹੈਗਾ ਉਹ ਵੱਧ ওভারਫਲੋ ਉਹਦੇ ਪਾਣੀ ਵੱਧ ਆਉਣ ਕਰਕੇ ਉਹ 빙ਾ ਹੋ ਗਿਆ ਉਹਦਾ ਜਿਹੜਾ ਹੈਗਾ ਝਕਾ ਇੰਨਾ ਵੱਧ ਗਿਆ 1 ਇੰਚ .0.3 ਇੰਚ ਜਿਹੜਾ ਹੈਗਾ ਉਹ ਜਿਹੜਾ 빙ਾ ਹੋ ਗਿਆ ਉਹਦਾ ਝੁਕ ਗਿਆ ਕਿਉਂਕਿ ਪਾਣੀ ਜ਼ਿਆਦਾ ਵੱਧ ਕਰਕੇ ਜਿਸ ਕਰਕੇ ਪਾਣੀ ਜਿਹੜੀ ਹੈਗੀ ਆ ਇਹ ਵੱਧ ਸਟਰਾ ਪੈ ਰਿਹਾ ਚਲਕੇ ਕੱਲ ਤੱਕ ਜਿਹੜਾ ਹੈਗਾ 75000 ਕਿਊਸਕ ਪਾਣੀ ਜਿਹੜਾ ਹੈਗਾ ਛੱਡਿਆ ਗਿਆ ਸੀ ਡੈਮ ਦੇ ਵਿੱਚੋਂ ਕਿਉਂਕਿ ਜਦੋਂ ਜਿਉਂ ਹੀ ਰਿਪੋਰਟ ਕੱਲ ਸ਼ਾਮ ਨੂੰ BBMP ਦੀ ਮੀਟਿੰਗ ਦੇ ਵਿੱਚ ਇਹ ਰੱਖੀ ਗਈ ਆ ਤੁਹਾਨੂੰ ਦਿਖਾਉਣੇ ਆ ਰਿਪੋਰਟ ਦਾ ਚੌਥਾ ਪੇਜ ਇਹਦੇ ਵਿੱਚ ਸਾਰਾ ਕੁਝ ਖਲਾਸਾ ਕੀਤਾ ਗਿਆ ਉਹਦੇ ਵਿੱਚ ਇਹ ਦੱਸਿਆ ਗਿਆ ਵੀ ਜਿਹੜਾ ਹੈਗਾ ਵੀ ਇਹ ਚੁਕਾ ਹੋ ਗਿਆ ਝੁਕ ਗਿਆ ਜਿਸ ਨੂੰ ਡੈਮ ਸੇਫਟੀ ਦੇ ਲਈ 85000 ਪਿਊਸਿਕ ਪਣੀ ਛੱਡ ਦਿੱਤਾ ਗਿਆ ਹੋਰ ਜਿਹੜੀ ਕਿ ਅੱਜ ਫੇਰ ਮੀਟਿੰਗ ਰੱਖੀ ਆ 12-12 ਘੰਟੇ ਬਾਅਦ ਜਿਹੜਾ ਹੈਗਾ ਉਹਦਾ ਰਿਵਿਊ ਚੱਲ ਰਿਹਾ ਹੁਣ ਅੱਜ ਫੇਰ ਮੀਟਿੰਗਾਂ ਪਹਿਲਾਂ ਬਾਅਦ ਪੈ ਰਿਹਾ ਹੈਗਾ ਪ੍ਰੈਸ ਕਾਨਫਰੰਸ ਬੀਬੀਐਮਪੀ ਕਰੇਗਾ ਇਸ ਬਾਰੇ ਖਲਾਸਾ ਵੀ ਕਰ ਸਕਦਾ ਹੈ ਦੇ ਨਾਲ ਹੀ ਜਿਹੜਾ ਹੈਗਾ ਇਹ ਜਿਹੜੀ ਬੀਪੀਐਮਪੀ ਦੀ ਜਿਹੜੀ ਹੈਗੀ ਆ ਪੂਰੀ ਪਹਿਨੀ ਨਗਰ ਨਜ਼ਰ ਰੱਖੀ ਹੋਈ ਆ ਪਰ ਪਾਣੀ ਕੇ ਪੰਜਾਬ ਲਈ ਇਹ ਬੁਰੀ ਖਬਰ ਆ ਕਿਉਂਕਿ ਪਹਿਲਾਂ ਹੀ ਬਹੁਤ ਜ਼ਿਆਦਾ ਪਾਣੀ ਆਇਆ ਹੋਇਆ ਕਿਉਂਕਿ ਪਾਣੀ 85000 ਕਿਊਸਕ ਤੋਂ ਵੀ ਜ਼ਿਆਦਾ ਛੱਡਿਆ ਜਾ ਸਕਦਾ ਕਿਉਂਕਿ ਪਹਿਲਾਂ ਕੱਲ ਤੱਕ ਜਦ ਕੇ 75000 ਕਿਊਸਕ ਛੱਡਿਆ ਗਿਆ ਸੀ ਡੈਮ ਦੇ ਵਿੱਚੋਂ ਪਾਣੀ ਹੁਣ ਇਸ ਇਸ ਨੂੰ ਮੰਦੇ ਰੱਖਦੇ ਆ ਜਿਹੜਾ ਹੈਗਾ ਇਹ 1 ਇੰਚ ਪੁਆਇੰਟ 03 ਜਿਹੜਾ ਹੈਗਾ ਉਹ ਤੋਂ ਵੱਧ ਰਿਹਾ ਵਾ ਜਿਹੜਾ ਚਿਕਾਵਾ ਜਿਸ ਕਰਕੇ ਹੁਣ ਪਾਣੀ ਹੋਰ ਛੱਗਣਾ ਪੈ ਰਿਹਾ ਵਾ ਜਿਸ ਕਰਕੇ ਜਿਹੜਾ ਹੈਗਾ ਨੇੜੇ ਟੜੇ ਜਿਹੜੇ ਪਿੰਡਾਂ ਨੂੰ ਭਾਵੇਂ ਬਰਸਾਤ ਦਾ ਰੱਬ ਦੀ ਕਿਰਪਾ ਦੇ ਨਾਲ ਬਰਸਾਤ ਨਹੀਂ ਫਿਲਹਾਲ ਜਿਹੜੀ ਹੈਗੀ ਆ 12 13 ਘੰਟੇ ਤੋਂ ਪਈ ਜਿਹੋ ਜ਼ੋਰਦਾਰ ਪਰ ਫਿਰ ਵੀ ਪਾਣੀ ਜਿਹੜਾ ਹੈਗਾ ਨੁਕਸਾਨ ਜ਼ਰੂਰ ਕਰੇਗਾ ਉਹ ਨੇੜਲੇ ਪਿੰਡਾਂ ਨੂੰ ਜਿਹੜਾ ਹੈਗਾ ਬਹੁਤ ਜ਼ਿਆਦਾ ਖਤਰਾ ਵਾ ਪਰ ਹੁਣ ਇਹ ਦੇਖਦੇ ਆ ਜਿਹੜਾ ਹੈਗਾ ਹੁਣ ਕੀ ਕਿਹੜਾ ਖਲਾਸਾ ਕਰਦੇ ਨੇ ਹੁਣ ਅੱਗੇ ਜਿਹੜਾ ਹੈਗਾ ਕੀ ਇਸ ਨੂੰ ਡੈਮ ਸੇਫਟੀ ਨੂੰ ਰੂਲ ਦੇ ਤਹਿਤ ਜਿਹੜੀ BBMP ਫੈਸਲਾ ਕਰਦੀ ਹੈ